ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਅਮਲੋਹ ਦੇ ਵਿਧਾਇਕ ਗੁਰਿੰਦਰ ਸਿੰਘ ਗੈਰੀ ਵੜਿੰਗ ਨੇ ਨਸ਼ਿਆਂ ਦੇ ਸੌਦਾਗਰਾਂ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਪੰਜਾਬ ਦੇ ਵਿੱਚ ਨਸ਼ੇ ਦੇ ਸੌਦਾਗਰਾਂ ਦੇ ਨਾਲ-ਨਾਲ ਨਸ਼ਿਆਂ ਦੇ ਕੇਸਾਂ ਵਿੱਚ ਲਿਪਤ ਪੁਲਿਸ ਅਧਿਕਾਰੀਆਂ ਤੇ ਵੀ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਤਾਂ ਜੋ ਨਸ਼ਿਆਂ ਦਾ ਮੁਕੰਮਲ ਖਾਤਮਾ ਕੀਤਾ ਜਾ ਸਕੇ। ਤਾਂ ਨਸ਼ਿਆਂ ਦੇ ਖਾਤਮੇ ਨੂੰ ਲੈ ਕੇ ਹਲਕਾ ਅਮਲੋਹ ਦੇ ਵਿੱਚ ਵੱਖ-ਵੱਖ ਥਾਵਾਂ ਤੇ ਕੀਤੀਆਂ ਜਾ ਰਹੀਆਂ ਪਬਲਿਕ ਮੀਟਿੰਗਾਂ ਦੌਰਾਨ ਵਿਧਾਇਕ ਗੈਰੀ ਵੜਿੰਗ ਨੇ ਆਪਣੇ ਸੰਬੋਧਨ ਦੌਰਾਨ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਨਸ਼ੇ ਨੂੰ ਖਤਮ ਕਰਨ ਦੇ ਲਈ ਰਣਨੀਤੀ ਤਿਆਰ ਕੀਤੀ ਗਈ ਹੈ, ਜਿਸ ਦੇ ਤਹਿਤ ਉਹਨਾਂ ਦੇ ਵੱਲੋਂ ਨਸ਼ਾ ਕਰਨ ਜਾਂ ਵੇਚਣ ਵਾਲਿਆਂ ਨੂੰ ਕਿਸੇ ਵੀ ਕੀਮਤ ਉੱਤੇ ਬਖਸ਼ਿਆ ਨਹੀਂ ਜਾ ਰਿਹਾ ਹੈ। ਇੱਥੋਂ ਤੱਕ ਕਿ ਨਸ਼ੇ ਦਾ ਕਾਰੋਬਾਰ ਕਰਨ ਵਾਲਿਆਂ ਉੱਤੋਂ ਨਜਾਇਜ਼ ਤਰੀਕੇ ਨਾਲ ਉਸਾਰੀਆਂ ਗਈਆਂ ਇਮਾਰਤਾਂ ਤੇ ਵੀ ਐਕਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਹਲਕਾ ਅਮਲੋਹ ਦੇ ਵਿੱਚ ਵੀ ਪੰਜ ਥਾਵਾਂ ਉੱਤੇ ਨਸ਼ੇ ਦਾ ਕਾਰੋਬਾਰ ਕਰਨ ਵਾਲਿਆਂ ਦੀਆਂ ਪ੍ਰਾਪਰਟੀਆਂ ਤੇ ਐਕਸ਼ਨ ਲਿੱਤਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਐਕਸ਼ਨ ਜਾਰੀ ਰਹੇਗਾ। ਉਹਨਾਂ ਕਿਹਾ ਕਿ ਜੋ ਲੋਕ ਇਹਨਾਂ ਨਸ਼ੇ ਦੇ ਕਾਰੋਬਾਰੀਆਂ ਦੀਆਂ ਜ਼ਮਾਨਤਾਂ ਦਿੰਦੇ ਨੇ, ਉਹਨਾਂ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ, ਕਿਉਂਕਿ ਜੇਕਰ ਇਹਨਾਂ ਨੂੰ ਕੋਈ ਜ਼ਮਾਨਤ ਦੇਣ ਵਾਲਾ ਨਹੀਂ ਹੋਵੇਗਾ ਤਾਂ ਇਹ ਨਸ਼ੇ ਦੇ ਕਾਰੋਬਾਰ ਤੋਂ ਆਪਣੇ ਆਪ ਹੀ ਛੱਡ ਦੇਣਗੇ। ਉੱਥੇ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਜਾਲੀ ਤਰੀਕੇ ਦੇ ਨਾਲ ਜ਼ਮਾਨਤਾਂ ਲੈਣ ਵਾਲੇ ਗਿਰੋਹਾਂ ਤੇ ਵੀ ਨਕੇਲ ਕਸੀ ਜਾ ਰਹੀ ਹੈ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਤਹਿਤ ਅੱਜ 7 ਜਗ੍ਹਾ ਪ੍ਰੋਗਰਾਮ ਰੱਖਿਆ ਗਿਆ ਸੀ। ਸਵੇਰੇ 4 ਪਿੰਡਾਂ 'ਚ ਗਏ ਸੀ ਤੇ ਹੁਣ ਸ਼ਹਿਰ ਅਮਲੋਹ ਦੇ ਵਿੱਚ 3 ਅੱਡ ਅੱਡ ਵਾਰਡਾਂ ਦੇ ਵਿੱਚ ਮੀਟਿੰਗਾਂ ਚੱਲ ਰਹੀਆਂ ਨੇ, ਜਿੱਥੇ ਪਹੁੰਚ ਕੇ ਅਸੀਂ ਜਿਹੜੇ ਸਾਡੇ ਸ਼ਹਿਰ ਅਮਲੋਹ ਦੇ ਜਿਹੜੇ ਸਾਡੇ ਵਸਨੀਕ ਨੇ ਉਹਨਾਂ ਨੂੰ ਅਸੀਂ ਸਹੁੰ ਚੁਕਾਉਂਦੇ ਹਾਂ ਕਿ ਉਹ ਆਪਣੇ ਮੁਹੱਲੇ ਦੇ ਵਿੱਚ, ਆਪਣੇ ਵਾਰਡ ਦੇ ਵਿੱਚ ਨਾ ਤਾਂ ਕਿਸੇ ਨੂੰ ਨਸ਼ਾ ਕਰਨ ਦੇਣਗੇ, ਨਾ ਨਸ਼ਾ ਵਿਕਣ ਦੇਣਗੇ ਤੇ ਜੇ ਕੋਈ ਨਸ਼ਾ ਤਸਕਰ ਫੜਿਆ ਜਾਂਦਾ ਉਹਦੀ ਜ਼ਮਾਨਤ ਨਹੀਂ ਕਰਵਾਉਣਗੇ। ਤੇ ਲੋਕਾਂ ਵੱਲੋਂ ਕਾਫੀ ਭਰਵਾਂ ਹੁੰਗਾਰਾ ਮਿਲ ਰਿਹਾ, ਕਿਉਂਕਿ ਪਿਛਲੇ 3.5 ਮਹੀਨੇ ਤੋਂ ਪੰਜਾਬ ਸਰਕਾਰ ਨੇ ਜਿਹੜੀ ਨਸ਼ੇ ਦੇ ਖਿਲਾਫ ਸਖਤੀ ਕੀਤੀ ਹੈ, ਉਹਦੇ ਰਿਜ਼ਲਟ ਨੇ ਉਹ ਲੋਕ ਆਪ ਆਪਣੀਆਂ ਅੱਖਾਂ ਦੇ ਨਾਲ ਦੇਖ ਰਹੇ ਨੇ। ਇਕੱਲਾ ਇਹ ਨਹੀਂ ਹੈ ਕਿ ਨਸ਼ਾ ਤਸਕਰ ਫੜ ਫੜ ਕੇ ਜੇਲ੍ਹਾਂ ਸਿੱਟੇ ਜਾ ਰਹੇ ਨੇ, ਜਿਹੜੀਆਂ ਆਮ ਤੌਰ ਤੇ ਲੁੱਟਾਂ ਖੋਹਾਂ ਹੁੰਦੀਆਂ ਸੀ ਉਹ ਵੀ ਲੋਕ ਫੀਲ ਕਰ ਰਹੇ ਨੇ ਵੀ ਘਟ ਗਈਆਂ, ਕਿਉਂਕਿ ਜ਼ਿਆਦਾਤਰ ਇਹ ਲੁੱਟਾਂ ਖੋਹਾਂ ਦਾ ਕੰਮ ਵੀ ਇਹ ਨਸ਼ਾ ਕਰਨ ਵਾਲੇ ਕਰਦੇ ਸੀ ਤੇ ਜਦੋਂ ਨਸ਼ੇ ਦੀ ਸਪਲਾਈ ਚੇਨ ਟੁੱਟੀ ਹੈ, ਨਸ਼ੇ ਦੀ ਅਵੇਲੇਬਿਲਟੀ ਘਟੀ ਹੈ, ਤਾਂ ਲੁੱਟਾਂ ਖੋਹਾਂ ਵਾਲਾ ਕੰਮ ਵੀ ਕਾਫੀ ਘਟਿਆ। ਲੋਕ ਕਾਫੀ ਰਾਹਤ ਮਹਿਸੂਸ ਕਰ ਰਹੇ ਨੇ। ਇਸੇ ਕਰਕੇ ਸਾਡੀਆਂ ਇਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀਆਂ ਜਿਹੜੀਆਂ ਸਹੁੰ ਚੱਕ ਮੀਟਿੰਗਾਂ ਨੇ, ਉਹਦੇ ਵਿੱਚ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ, ਬਹੁਤ ਵੱਡੀ ਗਿਣਤੀ 'ਚ ਲੋਕ ਆਉਂਦੇ ਨੇ ਤੇ ਬੜੇ ਜੋਸ਼ੋ ਖਰੋਸ਼ ਦੇ ਨਾਲ ਸਹੁੰ ਚੱਕਦੇ ਨੇ। ਤੇ ਮੈਂ ਉਮੀਦ ਕਰਦਾ ਕਿ ਪੰਜਾਬ ਸਰਕਾਰ ਜਿਸ ਤਰੀਕੇ ਦੇ ਨਾਲ ਇਸ ਮੁਹਿੰਮ ਨੂੰ ਅੱਗੇ ਲੈ ਕੇ ਜਾ ਰਹੀ ਹੈ, ਬਹੁਤ ਜਲਦ ਅਸੀਂ ਪੰਜਾਬ ਦੇ ਵਿੱਚ ਜਿਹੜਾ ਇਹ ਨਸ਼ੇ ਦਾ ਭੈੜਾ ਦਾਗ ਲੱਗਿਆ, ਉਹ ਦਾਗ ਨੂੰ ਧੋਣ ਦੇ ਵਿੱਚ ਕਾਮਯਾਬ ਹੋਵਾਂਗੇ।
ਇੱਕ ਐਮਐਲਏ ਸਾਹਿਬ, ਜਿਹੜੇ ਨਸ਼ਾ ਤਸਕਰਾਂ ਦੀ ਜ਼ਮਾਨਤ ਲੈਂਦੇ ਨੇ, ਉਹਨਾਂ ਬਾਰੇ ਕੀ ਕਹਿਣਾ ਜੀ ਤੁਹਾਡਾ?
ਜਦੋਂ ਅਸੀਂ ਸਹੁੰ ਚੁਕਾਉਂਦੇ ਹਾਂ ਜੀ, ਉਦੋਂ ਇਹ ਵੀ ਸਹੁੰ ਚੁਕਾਉਂਦੇ ਹਾਂ ਵੀ ਕਿਸੇ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਵਾਊਗਾ ਕੋਈ, ਕਿਉਂਕਿ ਸਭ ਤੋਂ ਵੱਡੀ ਬਿਮਾਰੀ ਹੈ ਜਿਹੜੀ ਇਹ ਨਸ਼ਾ ਤਸਕਰਾਂ ਦੀ ਜਿਹੜੀ ਜ਼ਮਾਨਤ ਹੋ ਜਾਂਦੀ ਉਹੀ ਹੈ। ਨਸ਼ਾ ਤਸਕਰ ਹੈ ਜਿਹੜਾ ਉਹ ਦਲੇਰੀ ਨਾਲ ਕੰਮ ਕਿਉਂ ਕਰਦਾ? ਕਿਉਂਕਿ ਉਹਨੂੰ ਪਤਾ ਵੀ ਮੇਰੇ ਪਿੰਡ 'ਚ ਜਾਂ ਮੇਰੇ ਮੁਹੱਲੇ 'ਚ ਮੇਰੇ ਜ਼ਮਾਨਤੀ ਬੈਠੇ ਨੇ, ਇੱਕ ਵਾਰ ਮੈਂ ਚੱਕਿਆ ਗਿਆ ਤਾਂ ਮਹੀਨੇ ਦੇ ਵਿੱਚ ਵਿੱਚ ਮੇਰੀ ਜ਼ਮਾਨਤ ਹੋ ਜਾਣੀ ਹੈ, ਮੈਂ ਵਾਪਸ ਆ ਕੇ ਫਿਰ ਉਹੀ ਕੰਮ ਕਰ ਲੂੰਗਾ। ਇਸੇ ਕਰਕੇ ਨਸ਼ਾ ਤਸਕਰ ਦਲੇਰੀ ਨਾਲ ਕੰਮ ਕਰਦੇ ਨੇ। ਪਰ ਜੇ ਆਪਣਾ ਸਮਾਜ ਇਹ ਗੱਲ ਤੇ ਪ੍ਰਣ ਕਰ ਲੇ ਵੀ ਨਸ਼ੇ ਵਾਲੇ ਮੈਟਰ ਦੇ ਵਿੱਚ ਕਿਸੇ ਨੇ ਵੀ ਕਿਸੇ ਦੀ ਵੀ ਜ਼ਮਾਨਤ ਨਹੀਂ ਕਰਾਉਣੀ, ਤਾਂ ਜਿਹੜੇ ਨਸ਼ਾ ਤਸਕਰ ਨੇ ਇਹਨਾਂ ਦੀ ਦਲੇਰੀ ਆਪੇ ਮੁੱਕ ਜਾਣੀ। ਜਦੋਂ ਇਹਨਾਂ ਨੂੰ ਪਤਾ ਵੀ 2-3 ਸਾਲ ਲਾਉਣੇ ਪੈਣੇ ਜੇਲ੍ਹ ਦੇ ਅੰਦਰ, ਤਾਂ ਦਲੇਰੀ ਆਪੇ ਮੁੱਕ ਜਾਣੀ ਹੈ। ਤਾਂ ਇਸ ਕਰਕੇ ਅਸੀਂ ਜਿੱਥੇ ਵੀ ਜਾਂਦੇ ਹਾਂ ਉੱਥੇ ਇਹ ਵੀ ਅਪੀਲ ਜ਼ਰੂਰ ਕਰਕੇ ਆਉਂਦੇ ਹਾਂ ਕਿ ਜਿਹੜੇ ਨਸ਼ਾ ਤਸਕਰ ਨੇ ਇਹਨਾਂ ਦੀ ਜ਼ਮਾਨਤ ਕੋਈ ਨਾ ਦੇਵੇ ਤੇ ਜਿਹੜੇ ਜਾਅਲੀ ਜ਼ਮਾਨਤਾਂ ਕਰਾਉਣ ਦੇ ਗਰੋਹ ਚੱਲ ਰਹੇ ਨੇ, ਉਹ ਵੀ ਬਹੁਤ ਵੱਡੇ ਪੱਧਰ ਤੇ ਪੰਜਾਬ ਸਰਕਾਰ ਉਹਨਾਂ ਤੇ ਕ੍ਰੈਕਡਾਊਨ ਕਰ ਰਹੀ ਹੈ। ਅੱਜ ਦੀ ਵੀ ਤੁਸੀਂ ਖਬਰ ਦੇਖੀ ਹੋਣੀ ਹੈ ਕਿ ਪਟਿਆਲੇ ਜ਼ਿਲ੍ਹੇ ਦੇ ਵਿੱਚ ਇੱਕ ਕਾਫੀ ਵੱਡੇ ਗਰੋਹ ਨੂੰ, ਜਿਨ੍ਹਾਂ ਨੇ ਬਹੁਤ ਸਾਰੀਆਂ ਜਾਅਲੀ ਜ਼ਮਾਨਤਾਂ ਕਰਾਈਆਂ, ਉਹਨਾਂ ਨੂੰ ਚੱਕਿਆ ਗਿਆ। ਬਹੁਤ ਸਾਰੇ ਜਿਹੜੇ ਪੁਲਿਸ ਡਿਪਾਰਟਮੈਂਟ ਦੇ ਅਫਸਰ ਸਾਹਿਬਾਨ ਇਹਨਾਂ ਗਲਤ ਕੰਮਾਂ ਦੇ ਵਿੱਚ ਸ਼ਾਮਲ ਨੇ, ਉਹਨਾਂ ਤੇ ਵੀ ਕਾਰਵਾਈਆਂ ਹੋ ਰਹੀਆਂ ਨੇ ਤੇ ਪੰਜਾਬ ਸਰਕਾਰ ਨੇ ਇੱਕ ਫਾਈਨਲ ਫਰੰਟ ਹੈ ਜਿਹੜਾ ਨਸ਼ੇ ਖਿਲਾਫ ਖੋਲ੍ਹਿਆ ਹੋਇਆ ਤੇ ਨਸ਼ਾ ਖਤਮ ਕਰਕੇ ਹੀ ਸਾਹ।
ਐਮ.ਐਲ.ਏ ਸਾਹਿਬ, ਜਿਹੜੇ ਹਲੇ ਨਹੀਂ ਹਟ ਰਹੇ ਨਸ਼ਾ ਵੇਚਣ ਤੋਂ, ਉਹਨਾਂ ਬਾਰੇ ਕੀ ਕਹਿਣਾ ਜੀ?
ਦੇਖੋ, ਹਲਕਾ ਅਮਲੋਹ ਦੇ ਵਿੱਚ ਹੁਣ ਤੱਕ ਅਸੀਂ 5 ਨਸ਼ਾ ਤਸਕਰਾਂ ਦੇ ਮਕਾਨ ਢਾਹ ਚੁੱਕੇ ਹਾਂ। ਇੱਕ ਪਿੰਡ ਮਸ਼ਰਾਈ ਖੁਰਦ ਦੇ ਵਿੱਚ ਢਹਿਆ ਜੀ, ਮਾਨਗੜ੍ਹ ਦੇ ਵਿੱਚ ਕਾਰਵਾਈ ਹੋਈ ਸੀਗੀ, 2 ਗੋਬਿੰਦਗੜ੍ਹ ਸ਼ਹਿਰ ਦੇ ਵਿੱਚ ਢਹੇ ਨੇ ਤੇ ਇੱਕ ਪਿਛਲੇ ਹਫ਼ਤੇ ਹੀ ਘੁੱਲੂ ਮਾਜਰੇ ਪਿੰਡ ਦੇ ਵਿੱਚ ਇੱਕ ਦੁਕਾਨ ਢਾਈ ਗਈ ਹੈ। ਜਿਹੜੇ ਨਸ਼ਾ ਤਸਕਰ ਹਾਲੇ ਵੀ ਬਾਜ ਨਹੀਂ ਆ ਰਹੇ, ਉਹਨਾਂ ਨੂੰ ਹੁਣ ਤਾਂ ਚੇਤਾਵਨੀ ਦੇਣ ਦਾ ਵੀ ਟਾਈਮ ਨਿਕਲ ਗਿਆ। ਹੁਣ ਉਹਨਾਂ ਨੂੰ ਉੱਦਣ ਹੀ ਪਤਾ ਚੱਲਣਾ ਜਿੱਦਣ ਸਰਕਾਰ ਦਾ ਬੁਲਡੋਜ਼ਰ ਆ ਗਿਆ ਤੇ ਉਹਨਾਂ ਦੇ ਘਰਾਂ ਤੇ ਚੱਲ ਪਿਆ। ਹਾਲੇ ਵੀ ਸਮਾਂ, ਆਪਣੇ ਬੱਚਿਆਂ ਦੇ ਭਵਿੱਖ ਬਾਰੇ ਸੋਚੋ। ਜਿਹੜੀ ਤੁਸੀਂ ਨਸ਼ੇ ਦੀ ਕਮਾਈ ਚੋਂ ਮਾੜੀ ਮੋਟੀ ਜਾਇਦਾਦ ਬਣਾਈ, ਉਹ ਜਾਇਦਾਦ ਵੀ ਅਟੈਚ।